ਹਾਂਜੀ ਦੋਸਤੋ, ਕੀ ਤੁਸੀਂ ਬਠਿੰਡਾ ਦੇ ਵਿੱਚ ਖਰੀਦਦਾਰੀ ਕਰਨ ਲਈ ਆ ਰਹੇ ਹੋ? ਤਾਂ ਤੁਹਾਡੇ ਲਈ ਇਹ ਵੀਡੀਓ ਜ਼ਰੂਰੀ ਹੈ, ਕਿਉਂਕਿ ਬਠਿੰਡਾ ਦੇ ਜਿਹੜੇ ਮੇਨ ਬਾਜ਼ਾਰ ਹੈ, ਬੈਂਕ ਬਾਜ਼ਾਰ, ਆਰੀਆ ਸਮਾਜ ਚੌਂਕ, ਗੋਲਡ ਕੀ ਬਾਜ਼ਾਰ, ਰੇਲਵੇ ਸਟੇਸ਼ਨ ਰੋਡ, ਅਮਰੀਕ ਸਿੰਘ ਰੋਡ, ਤਾਂ ਇੱਥੇ ਜਿਹੜਾ ਹੈਗਾ ਪਾਰਕਿੰਗ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਬਣਿਆ ਹੋਇਆ, ਕਿਉਂਕਿ ਬਠਿੰਡਾ ਦੇ ਵਿੱਚ ਪਿਛਲੇ ਸਮੇਂ 'ਚ ਸਰਕਾਰਾਂ ਵੱਲੋਂ ਮਲਟੀ ਸਟੋਰੀ ਪਾਰਕਿੰਗ ਬਣਾਈ ਗਈ ਹੈ ਅਤੇ ਕੁਝ ਅਜਿਹੀਆਂ ਥਾਵਾਂ ਹਨ ਜਿੱਥੇ ਕਿ ਪੁਰਾਣੀਆਂ ਪਾਰਕਿੰਗਾਂ ਦੇ ਵਿੱਚ ਕੁਝ ਪਾਸ ਵਾਲੀਆਂ ਗੱਡੀਆਂ ਖੜ੍ਹਦੀਆਂ ਨੇ। ਤਾਂ ਆਮ ਬੰਦਾ ਜਦੋਂ ਆਉਂਦਾ ਤਾਂ ਉਹ ਗੱਡੀਆਂ ਖੜ੍ਹੀਆਂ ਦੇਖ ਕੇ ਉੱਥੇ ਹੀ ਉਹ ਪਾਰਕ ਕਰ ਦਿੰਦਾ, ਪਰੰਤੂ ਇਹ ਠੇਕੇਦਾਰ ਵੱਲੋਂ ਜਿਹੜੀਆਂ ਉਹ ਗੱਡੀਆਂ ਬਿਨਾਂ ਮਨਜ਼ੂਰੀ ਤੋਂ ਜਿਹੜੀਆਂ ਉੱਥੇ ਲੱਗੀਆਂ ਹੁੰਦੀਆਂ, ਜਿਵੇਂ ਕਿ ਤੁਸੀਂ ਕੋਈ ਗੱਡੀ ਪਾਰਕ ਕਰਤੀ ਤਾਂ ਉਹ ਗੱਡੀ ਉੱਥੋਂ ਉਠਾ ਲਿੱਤੀ ਜਾਂਦੀ ਹੈ ਅਤੇ ਜਿਸ ਦੇ ਬਦਲੇ ਤੁਹਾਨੂੰ 800 ਰੁਪਈਆ ਜੁਰਮਾਨਾ ਵੀ ਦੇਣਾ ਪੈਂਦਾ। ਪਰ ਇਹ ਜੁਰਮਾਨੇ ਦੇ ਨਾਲ ਨਾਲ ਤੁਹਾਨੂੰ ਅੱਜ ਇੱਕ ਅਜਿਹੀ ਵੀਡੀਓ ਸ਼ੇਅਰ ਕਰ ਰਿਹਾ ਜੋ ਕਿ ਤੁਹਾਡੀ ਗੱਡੀ ਦੇ ਨਾਲ ਇਹਨਾਂ ਦੇ ਜਿਹੜੇ ਦੇ ਵਰਕਰ ਕਹਿ ਲਓ, ਜਿਹੜੇ ਇਹ ਟੋ ਵੈਨ ਦੇ ਨਾਲ ਹੁੰਦੇ ਆ, ਉਹਨਾਂ ਵੱਲੋਂ ਤੁਹਾਡੀ ਗੱਡੀ ਦੇ ਨਾਲ ਕਿਹੜੀ ਧੱਕੇਸ਼ਾਹੀ ਕੀਤੀ ਜਾਂਦੀ ਆ, ਉਹ ਵੱਖਰੀ ਗੱਲ ਹੈ। ਤਾਂ ਤੁਸੀਂ ਇਹ ਜਿਹੜੀ ਅੱਗੇ ਵੀਡੀਓ ਆ ਉਹ ਵੀ ਦੇਖੋ। ਇਸ ਲਈ ਜੋ ਵੀ ਬਠਿੰਡੇ ਤੁਸੀਂ ਖਰੀਦਦਾਰੀ ਕਰਨ ਆਉਣਾ ਤਾਂ ਸਭ ਤੋਂ ਪਹਿਲਾਂ ਆਪਣੀ ਗੱਡੀ ਨੂੰ ਜਿਹੜਾ ਹੈਗਾ ਉਹ ਢੰਗ ਨਾਲ ਪਾਰਕ ਕਰਨਾ ਯਕੀਨੀ ਬਣਾਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਪਰ ਅੱਗੇ ਇਹ ਵੀਡੀਓ ਲਾਜ਼ਮੀ ਦੇਖੋ ਕਿ ਇਹਨਾਂ ਵੱਲੋਂ ਕਿਵੇਂ ਤੁਹਾਡੀਆਂ ਗੱਡੀਆਂ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ। ਧੰਨਵਾਦ।